ਜਰਮਲ ਸਿੰਘ ਵਲਟੋਹਾ ਦੇ ਕਤਲ ਤੋਂ ਬਾਅਦ ਅਮਨ ਅਰੋੜਾ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚੇ। ਵਲਟੋਹਾ, ਤਰਨਤਾਰਨ। ਸਰਪੰਚ ਜਰਮਲ ਸਿੰਘ ਵਲਟੋਹਾ ਦੇ ਬੇਵਕਤੀ ਕਤਲ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਪੀੜਤ ਪਰਿਵਾਰ ਨਾਲ ਮੁਲਾਕਾਤ ਕੀਤੀ ਅਤੇ ਆਪਣੀ ਸੰਵੇਦਨਾ ਪ੍ਰਗਟਾਈ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਖੇਮਕਰਨ ਦੇ ਵਿਧਾਇਕ ਸਰਵਣ ਸਿੰਘ ਧੁੰਨ ਵੀ ਵਿਸ਼ੇਸ਼ ਤੌਰ ਤੇ ਮੌਜੂਦ ਸਨ। ਅਮਨ ਅਰੋੜਾ ਨੇ ਕਿਹਾ ਕਿ ਪੰਜਾਬ ਵਿੱਚ ਅੱਜ ਜੋ ਵੀ ਅਣਸੁਖਾਵੀਆਂ ਘਟਨਾਵਾਂ ਵਾਪਰ ਰਹੀਆਂ ਹਨ, ਉਹ ਪਿਛਲੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਦੀ ਦੇਣ ਹਨ। ਉਹਨਾਂ ਕਿਹਾ ਕਿ ਵਿਦੇਸ਼ਾਂ ਵਿੱਚ ਬੈਠੇ ਕੁਝ ਗੈਂਗਸਟਰ ਪੰਜਾਬ ਦਾ ਸ਼ਾਂਤਮਈ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹਨ। ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹਨਾਂ ਨੂੰ ਤੁਰੰਤ ਡਿਪੋਰਟ ਕਰਵਾ ਕੇ ਪੰਜਾਬ ਲਿਆਂਦਾ ਜਾਵੇ। ਅਰੋੜਾ ਨੇ ਜਰਮਲ ਸਿੰਘ ਨੂੰ ਇੱਕ ਨਿੱਘੇ ਸੁਭਾਅ ਵਾਲਾ ਇਨਸਾਨ ਦੱਸਦਿਆਂ ਕਿਹਾ ਕਿ ਦੋਸ਼ੀਆਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਪਰਿਵਾਰ ਦੀ ਸੁਰੱਖਿਆ ਲਈ ਤੁਰੰਤ ਗੰਨਮੈਨ ਤਾਇਨਾਤ ਕੀਤੇ ਜਾਣਗੇ। ਅਸੀਂ ਇਸ ਦੁੱਖ ਦੀ ਘੜੀ ਵਿੱਚ ਪਰਿਵਾਰ ਦੇ ਨਾਲ ਖੜ੍ਹੇ ਹਾਂ ਅਤੇ ਇਨਸਾਫ ਯਕੀਨੀ ਬਣਾਇਆ ਜਾਵੇਗਾ। ਪੰਜਾਬ ਪ੍ਰਧਾਨ ਅਮਨ ਅਰੋੜਾ ਨੇ ਹੋਰ ਕੀ ਆਖਿਆ, ਆਓ ਸੁਣਦੇ ਹਾਂ। ਤੁਸੀਂ ਦੇਖਦੇ ਰਹੋ GDS news channel. ਪੱਤਰਕਾਰ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।
ਜਿਹੜਾ ਹਮਲਾ ਹੋਇਆ ਵਾ, ਕੀ ਕਹਿਣਾ ਚਾਹੁੰਦੇ ਪੰਜਾਬ ਦੇ ਮਾਹੌਲ ਬਾਰੇ ਜਾਂ ਕਿਸ ਤਰ੍ਹਾਂ?
ਬਹੁਤ ਮਾੜਾ ਹੋਇਆ ਜੀ, ਬਹੁਤ ਮੰਦਭਾਗਾ ਹੈ ਕਿ ਇੱਕ ਦੇਵਤਾ ਇਨਸਾਨ, ਜਿਨ੍ਹਾਂ ਨੇ ਸਾਰੀ ਉਮਰ ਇਕੱਲੇ ਪਿੰਡ ਦੇ ਨਹੀਂ, ਪੂਰੇ ਇਲਾਕੇ ਦੇ ਜਿਹੜਾ ਕੋਈ ਮਦਦ ਲਈ ਆ ਗਿਆ, ਉਹਨੂੰ ਕਦੇ ਖਾਲੀ ਨਹੀਂ ਮੋੜਿਆ ਹੈਗਾ। ਚਾਹੇ ਕਿਸੇ ਗਰੀਬ ਗੁਰਬੇ ਦੀ ਮਦਦ ਦਾ ਮਸਲਾ ਹੈ, ਚਾਹੇ ਜੋ ਮਸਲਾ ਉਹਨਾਂ ਕੋਲ ਲੈ ਕੇ ਆ ਗਿਆ, ਉਹ ਹਮੇਸ਼ਾ, ਜਿਵੇਂ ਸਰਪੰਚ ਸਾਹਿਬ ਦੇ ਪਰਿਵਾਰ ਨੇ, ਸਮੁੱਚੇ ਪਿੰਡ ਨੇ, ਐਮਐਲਏ ਸਾਹਿਬ ਨੇ, ਸਾਰਿਆਂ ਨੇ ਦੱਸਿਆ ਕਿ ਬਹੁਤ ਹੀ ਨੇਕ ਨੀਅਤ ਵਾਲੇ ਵਿਅਕਤੀ ਦਾ ਇਸ ਤਰੀਕੇ ਚਲੇ ਜਾਣਾ, ਮੈਂ ਸਮਝਦਾ ਕਿ ਬਹੁਤ ਮੰਦਭਾਗਾ, ਬਹੁਤ ਦੁਖਦਾਈ ਹੈ। ਔਰ ਤੀਜੀ ਵਾਰੀ ਕੋਈ ਸਰਪੰਚ ਐਂ ਨਹੀਂ ਬਣ ਜਾਂਦਾ ਹੈਗਾ। ਜੇ ਨੇਕ ਨੀਅਤੀ ਸੀਗੀ, ਚੰਗੇ ਇਨਸਾਨ ਸੀ, ਤਾਂ ਹੀ ਲੋਕਾਂ ਨੇ ਇੰਨਾ ਮਾਣ ਬਖਸ਼ਿਆ। ਬਹੁਤ ਮੰਦਭਾਗਾ ਹੋਇਆ, ਬਹੁਤ ਅਨਫੋਰਚੂਨੇਟ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਰ ਦੇਣਾ ਚਾਹੁੰਦਾ ਕਿ ਇਹ ਕਾਰਾ ਜਿਨ੍ਹਾਂ ਨੇ ਵੀ ਅੰਜਾਮ ਦਿੱਤਾ ਹੈ, ਚਾਹੇ ਉਹ ਜਿਹੜੇ ਮੁੰਡੇ ਕਰਕੇ ਗਏ ਨੇ, ਕੱਲ੍ਹ ਵੀਡੀਓ ਵਗੈਰਾ ਦੇਖੀ ਨੇ ਤੁਸੀਂ ਵੀ, ਤੇ ਚਾਹੇ ਉਹਨਾਂ ਦੇ ਪਿੱਛੇ ਕੋਈ ਹੈਗਾ, ਉਹ ਬਖਸ਼ੇ ਨਹੀਂ ਜਾਣਗੇ। ਜਦੋਂ ਦਾ ਕੱਲ੍ਹ ਦਾ ਇਹ ਕਾਰਵਾਈ ਹੋਈ ਹੈ, ਉਦੋਂ ਦਾ ਹੀ ਵੈਸੇ ਹੀ ਸਰਕਾਰ ਵੱਲੋਂ ਪੁਲਿਸ ਨੂੰ ਪੂਰੀਆਂ ਹਦਾਇਤਾਂ ਨੇ ਔਰ ਇਹ ਸਖਤੀ ਨਾਲ ਹਦਾਇਤਾਂ ਕੀਤੀਆਂ ਹੋਈਆਂ ਨੇ ਕਿ ਕੋਈ ਵੀ ਇਹੋ ਜਿਹਾ ਵਿਅਕਤੀ ਜਿਹੜਾ ਲਾਅ ਐਂਡ ਆਰਡਰ ਦੇ ਨਾਲ ਨਾਲ ਖੇਡਣ ਦੀ ਕੋਸ਼ਿਸ਼ ਕਰੇ, ਉਹ ਬਖਸ਼ਿਆ ਨਹੀਂ ਜਾਣਾ ਚਾਹੀਦਾ ਹੈਗਾ। ਤੇ ਉਹੀ ਹਦਾਇਤਾਂ ਕੱਲ੍ਹ ਫੇਰ ਦੁਬਾਰਾ ਰਿਪੀਟ ਹੋਈਆਂ ਨੇ। ਕੋਈ ਵੀ ਵਿਅਕਤੀ ਜਿਹੜਾ ਇਸ ਪਾਪ ਦੇ ਵਿੱਚ, ਇਸ ਜੁਰਮ ਦੇ ਵਿੱਚ ਇਨਵੋਲਵਡ ਰਿਹਾ, ਉਹ ਬਖਸ਼ਿਆ ਨਹੀਂ ਜਾਊਗਾ। ਰੈਗੂਲਰ ਪੁਲਿਸ, ਸੀਨੀਅਰ ਪੁਲਿਸ ਆਫੀਸਰਸ ਦੇ ਨਾਲ ਇਨ ਟੱਚ ਦੇ ਵਿੱਚ ਆ ਤੇ ਬੜੀ ਜਲਦੀ ਹੀ ਉਹਨਾਂ ਦਾ ਇਨਸਾਫ ਹੈ ਜਿਹੜਾ ਉਹ ਕਰ ਦਿੱਤਾ ਜਾਊਗਾ।
ਪਰਿਵਾਰ ਨੂੰ ਸਰ, ਫੈਮਿਲੀ ਨੂੰ ਕੋਈ ਸਿਕਿਉਰਿਟੀ ਵਗੈਰਾ ਕੋਈ ਕਿਸ ਤਰ੍ਹਾਂ ਦਾ ਕੀ?
ਮੈਨੂੰ ਦੱਸਿਆ ਜੀ ਪਰਿਵਾਰ ਨੇ ਕਿ ਪਹਿਲਾਂ ਵੀ ਦੋ ਤਿੰਨ ਵਾਰੀ ਹਮਲਾ ਜਿਹੜਾ ਉਹ ਕਰਨ ਦੀ ਕੋਸ਼ਿਸ਼ ਕੀਤੀ ਸੀ ਸਰਪੰਚ ਸਾਹਿਬ ਤੇ। ਮੈਂ ਜੋ ਸਾਡੇ ਏਡੀਜੀਪੀ ਸਿਕਿਉਰਿਟੀ ਨੇ ਸ਼੍ਰੀਵਾਸਤਵਾ ਜੀ, ਉਹਨਾਂ ਨੂੰ ਵੀ ਕਹਿ ਦਿੱਤਾ, ਥ੍ਰੈਟ ਪਰਸੈਪਸ਼ਨ ਦੀ ਰਿਪੋਰਟ ਬਣ ਕੇ ਜਾ ਰਹੀ ਹੈ, ਬੰਦੇ ਪੱਕੇ ਨੇ ਜਿਹੜੇ ਉਹ ਮਿਲ ਜਾਣਗੇ। ਔਰ ਐਸਐਸਪੀ ਤਰਨਤਾਰਨ ਨੂੰ ਵੀ ਕਹਿ ਦਿੱਤਾ, ਜਿਹੜੇ ਪੱਕੇ ਪੁਲਿਸ ਮੁਲਾਜ਼ਮ ਨੇ ਜਿਹੜੇ ਉਹ ਅੱਜ ਦੀ ਫੈਮਿਲੀ ਦੇ ਨਾਲ ਉਹ ਡਿਪਿਊਟ ਹੋ ਜਾਣਗੇ।
ਅਮਨ ਜੀ, ਜਿੱਦਾਂ ਤੁਸੀਂ ਪੰਜਾਬ 'ਚ ਬੜੇ ਬੜੇ ਉਦਯੋਗ ਬਾਹਰੋਂ ਲਿਆਉਣ ਦੀ ਗੱਲ ਕਰਦੇ ਹੋ, ਪਰ ਜਿਹੋ ਜਿਹੇ ਹਾਲਾਤ ਆ, ਅਮਨ ਕਾਨੂੰਨ ਸਥਿਤੀ ਆ ਪੰਜਾਬ ਦੇ, ਕਾਰੋਬਾਰੀ ਕੋਈ ਕਤਲ ਹੋਵੇ, ਕੋਈ ਛੱਡ ਕੇ ਜਾ ਰਹੇ ਆ ਤੇ ਮਤਲਬ ਕਿੱਦਾਂ ਦੇ ਹਾਲਾਤ ਪੰਜਾਬ ਦੇ?
ਮੈਂ ਭਾਜੀ ਤੁਹਾਡੀ ਗੱਲ ਨਾਲ 100% ਸਹਿਮਤ ਹਾਂ। ਦੇਖੋ, ਹਰ ਵਿਅਕਤੀ ਨੂੰ, ਚਾਹੇ ਕੋਈ ਕਾਰੋਬਾਰੀ ਹੈ, ਚਾਹੇ ਕੋਈ ਕਿਸਾਨ ਵੀਰ ਹੈ, ਚਾਹੇ ਕੋਈ ਵੀ ਹੈ, ਹਰ ਬੰਦੇ ਨੂੰ ਪਹਿਲਾਂ ਆਪਦੀ ਤੇ ਆਪਦੇ ਪਰਿਵਾਰ ਦੀ ਸੇਫਟੀ ਸਿਕਿਉਰਿਟੀ ਜਿਹੜੀ ਉਹ ਸਭ ਤੋਂ ਵੱਧ ਪਿਆਰੀ ਤਾਂ ਉਹੀ ਹੈ, ਜ਼ਰੂਰੀ ਵੀ ਹੈ। ਤੇ ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ। ਦੇਖੋ, ਇਸ ਤਰ੍ਹਾਂ ਹੁੰਦਾ ਕਿ ਕੋਈ ਵੀ ਜਿਹੜੀ ਮਾੜੀ ਚੀਜ਼ ਹੈ ਨਾ ਜੀ, ਚਾਹੇ ਉਹ ਇਹ ਗੈਂਗਸਟਰਿਜ਼ਮ ਹੈ, ਚਾਹੇ ਉਹ ਨਸ਼ੇ ਨੇ, ਚਾਹੇ ਉਹ ਕਰਪਸ਼ਨਾਂ ਨੇ, ਜਿੰਨੀਆਂ ਮਾੜੀਆਂ ਚੀਜ਼ਾਂ ਨੇ ਕੋਈ ਇੱਕ ਦਿਨ 'ਚ ਪੈਦਾ ਨਹੀਂ ਹੁੰਦੀਆਂ ਹੈਗੀਆਂ। ਹੁਣ ਪਿਛਲੇ ਲੰਬੇ ਸਮੇਂ ਤੋਂ, ਪਿਛਲੇ 10-12 ਸਾਲਾਂ ਦੇ ਵਿੱਚ ਆਪਾਂ ਇਸ ਤੋਂ ਪਹਿਲਾਂ ਗੈਂਗਸਟਰ ਕਿੱਥੇ ਸੁਣਦੇ ਹੁੰਦੇ ਸੀਗੇ? ਇਹ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸੀਗੇ। ਤੇ ਹੁਣ ਪੰਜਾਬ ਦੇ ਵਿੱਚ ਇਹ ਅੱਜ ਦਾ ਨਹੀਂ ਆ, ਪਿਛਲੇ 10 12 15 ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਦੇ ਸਮੇਂ ਵੀ ਜਿਸ ਤਰੀਕੇ ਦੇ ਨਾਲ ਉਹਦੀ ਪੁਸ਼ਤ ਪਨਾਹੀ ਹੁੰਦੀ ਰਹੀ, ਜਿਹਦੀ ਵਜ੍ਹਾ ਕਰਕੇ ਅੱਜ ਉਹ ਇੰਨਾ ਕੁ ਵੱਧ ਚੁੱਕਿਆ ਕਿ ਹੁਣ ਉਹਨੂੰ ਜੜੋਂ ਪੱਟਣ ਦੇ ਵਿੱਚ, ਉਹ ਕੰਡੇ ਚੁਗਣ ਦੇ ਥੋੜਾ ਸਮਾਂ ਤਾਂ ਜ਼ਰੂਰ ਲੱਗ ਰਿਹਾ ਤੇ
ਪਰ ਯੂਪੀ ਬਿਹਾਰ ਦੀ ਗੱਲ ਕੀਤੀ, ਉੱਥੇ ਤਾਂ ਹਾਲਾਤ ਬਹੁਤ ਵਧੀਆ।
ਹਾਂ ਤੇ ਫਿਰ ਮੈਂ ਉਹੀ ਕਹਿੰਦਾ, ਕੋਈ ਗੱਲ ਨਹੀਂ।
ਸਰ, ਉਧਰ ਸੁਧਰ ਗਏ ਆ ਤੇ ਪੰਜਾਬ 'ਚ ਹਾਲਾਤ।
ਹਾਲਾਤ ਹੁਣ ਕੀ ਤੁਲਨਾ ਕਰਾਂਗੇ?
ਦੇਖੋ, ਮੈਂ ਉਹੀ ਤਾਂ ਗੱਲ ਕਹਿਣਾ ਨਾ ਜੀ, ਉੱਥੇ ਵੀ ਕਿਸੇ ਟਾਈਮ ਮਾੜੇ ਸੀਗੇ, ਸੁਧਰ ਗਏ। ਉੱਥੇ ਉਰੇ ਵੀ ਪੰਜਾਬ ਦੇ ਵਿੱਚ ਜੇ ਹੁਣ ਆਪਾਂ ਪਿਛਲੇ 15 ਸਾਲਾਂ ਦੇ ਵਿੱਚ 2007 ਤੋਂ ਲੈ ਕੇ 22 ਤੱਕ ਕਿੰਨੇ ਹਾਈ ਪ੍ਰੋਫਾਈਲ ਮਰਡਰਸ ਨੇ ਜਿਹੜੇ ਉਹ ਹੁੰਦੇ ਰਹੇ, ਉਹ ਹੁਣ ਹੌਲੀ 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 ਉਹ ਚੀਜ਼ ਇੰਨੀ ਵੱਧ ਗਈ, ਹੁਣ ਉਹਨੂੰ ਜੜੋਂ ਖਤਮ ਕਰਨ ਦੇ ਵਿੱਚ ਥੋੜਾ ਸਮਾਂ ਤਾਂ ਦੇਖੋ ਲੱਗੂਗਾ, ਇੱਕ ਦਿਨ ਦੇ ਵਿੱਚ ਤਾਂ ਨਹੀਂ ਪਰ ਇੱਕ ਚੀਜ਼ ਦੇਖੋ, ਇੱਕ ਚੀਜ਼ ਮੈਂ ਤੁਹਾਡੀ ਗੱਲ ਨਾਲ ਭਾਈ 100% ਸਹਿਮਤ ਹਾਂ, ਪਰ ਮੈਂ ਇੱਕ ਚੀਜ਼ ਬੜੀ ਕਲੈਰਿਟੀ ਦੇ ਨਾਲ ਕਹਿ ਸਕਦਾ ਕਿ ਸਰਕਾਰ ਵੱਲੋਂ ਉੱਪਰ ਤੋਂ ਲੈ ਕੇ ਥੱਲੇ ਤੱਕ, ਮੁੱਖ ਮੰਤਰੀ ਤੋਂ ਲੈ ਕੇ ਚਾਹੇ ਮੰਤਰੀ, ਐਮਐਲਏ, ਨੀਚੇ ਤੱਕ ਸਾਡਾ ਕੋਈ ਵਿਅਕਤੀ ਇਹੋ ਜਿਹਾ ਨਹੀਂ ਹੈ ਜਿਹੜਾ ਕਿਸੇ ਗੈਂਗਸਟਰ ਵਾਲੇ ਨੂੰ, ਕਿਸੇ ਨਸ਼ੇ ਵਾਲੇ ਨੂੰ ਦੀ ਪੁਸ਼ਤ ਪਨਾਹੀ ਕਰਦਾ ਹੋਊ, ਉਹਨੂੰ ਥਾਣੇ ਚੋਂ ਛੁਡਾਉਂਦਾ ਹੋਊਗਾ ਨਾ।
ਪ੍ਰਧਾਨ ਜੀ, ਆਪਾਂ ਨੂੰ 4 ਸਾਲ ਹੋ ਗਏ ਆ ਜੀ।
ਮੇਰੀਆਂ ਨਹੀਂ ਹੋਣਗੀਆਂ ਤੇ ਇਹ ਕੋਹੜ ਹੈ ਜਿਹੜਾ ਫੇਰ ਹੀ ਵੱਢਿਆ ਜਾਊਗਾ। ਤੇ ਉਹਦੇ ਵਿੱਚ ਅਸੀਂ 100% ਸਪਸ਼ਟ ਹਾਂ ਕਿ ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਛੋਟਾ ਹੈ, ਜਿਹੜਾ ਗੈਂਗਸਟਰਿਜ਼ਮ ਕਰਦਾ ਹੈ, ਜਿਹੜਾ ਕੋਈ ਗੁੰਡਾਗਰਦੀ ਕਰ ਰਿਹਾ, ਜਿਹੜਾ ਲਾਅ ਨੂੰ, ਕਾਨੂੰਨ ਨੂੰ ਆਪਦੇ ਹੱਥ ਦੇ ਵਿੱਚ ਲੈਂਦਾ ਹੈ, ਪਰ ਉਹਦੇ 'ਚ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਕੋਈ ਬਾਹਰਲੀਆਂ ਸਟੇਟਾਂ ਦੇ ਵਿੱਚ ਬੈਠੇ ਨੇ, ਕੋਈ ਬਾਹਰਲੇ ਮੁਲਕਾਂ ਦੇ ਵਿੱਚ ਬੈਠੇ ਨੇ, ਤੇ ਉਰੇ ਜਿਹੜੇ ਹੁੰਦੇ ਨੇ ਕਾਂਡ ਕਰਵਾਏ ਜਾਂਦੇ ਨੇ ਜਾਂ ਇਹੋ ਜਿਹੇ ਕਤਲ ਕਰਾਏ ਜਾਂਦੇ ਨੇ ਜਾਂ ਕੋਈ ਫਿਰੌਤੀਆਂ ਦੀਆਂ ਗੱਲਾਂ ਹੁੰਦੀਆਂ ਨੇ, ਉਹਦੇ ਵਿੱਚ ਬਹੁਤ ਸਾਰੇ ਨਵੇਂ ਯੰਗਸਟਰਸ ਨੇ ਜਿਹੜੇ ਉਹ ਇਨਵੋਲਵ ਕਰ ਲਏ ਜਾਂਦੇ ਨੇ। ਹੁਣ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਜੇ ਕਿਸੇ ਨੂੰ ਡਿਪੋਰਟ ਕਰਕੇ ਲੈ ਕੇ ਆਉਣਾ ਹੈ, ਉਹ ਕੰਮ ਕੇਂਦਰ ਸਰਕਾਰ ਦਾ ਹੈ। ਕੇਂਦਰ ਸਰਕਾਰ ਦੀ ਸਭ ਤੋਂ ਵੱਡੇ ਆਪਾਂ ਗੈਂਗਸਟਰ ਕਿਹੜੇ ਸੁਣਦੇ ਆ?
ਬਿਸ਼ਨੋਈ ਹੋਣੀ, ਉਹ ਕਿੱਥੇ ਬੈਠੇ ਨੇ? ਉਹ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠੇ ਨੇ ਤੇ ਕੇਂਦਰ ਸਰਕਾਰ ਵੱਲੋਂ ਇਹ ਹਦਾਇਤਾਂ ਨੇ ਵੀ ਇਹਨਾਂ ਨੂੰ ਕੋਈ ਰਿਮਾਂਡ ਤੇ ਵੀ ਲੈ ਕੇ ਨਹੀਂ ਜਾ ਸਕਦਾ ਹੈਗਾ। ਦੱਸੋ ਤੁਸੀਂ ਕੀ ਕਰੋਗੇ? ਸੋ ਮੇਰੇ ਕਹਿੰਦਾ ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ 100% ਸਹਿਮਤ ਹਾਂ, ਪਰ ਕਿਤੇ ਨਾ ਕਿਤੇ ਸਟੇਟ ਗਵਰਨਮੈਂਟ ਦੇ ਵੀ ਇਸ ਬਿਮਾਰੀ ਨੂੰ ਜੜੋਂ ਖਤਮ ਕਰਨ ਦੇ ਵਿੱਚ ਕੋਸ਼ਿਸ਼ਾਂ ਦੇ ਵਿੱਚ ਕੋਈ ਕਮੀ ਨਹੀਂ ਹੈਗੀ, ਪਰ ਉੱਥੇ ਕਈ ਵਾਰੀ ਹੱਥ ਕੇਂਦਰ ਸਰਕਾਰਾਂ ਵੱਲੋਂ ਉਹ ਵੀ ਬੰਨ੍ਹ ਦਿੱਤੇ ਜਾਂਦੇ ਨੇ। ਪਰ ਮੈਂ ਤੁਹਾਨੂੰ ਫੇਰ ਦੁਬਾਰਾ ਮੈਂ ਰਿਪੀਟ ਕਰਦਾ ਕਿ ਕੱਲਾ ਇਹੀ ਨਹੀਂ, ਸਰਪੰਚ ਸਾਹਿਬ ਤਾਂ ਇੱਕ ਹੀਰੇ ਬੰਦੇ ਸੀਗੇ। ਇਹਨਾਂ ਜਿਨ੍ਹਾਂ ਨੇ ਵੀ ਇਹ ਗੁਨਾਹ ਕੀਤਾ ਹੈ, ਬੜੀ ਜਲਦੀ ਹੀ ਉਹਨਾਂ ਦਾ ਹਿਸਾਬ ਕਿਤਾਬ ਹੈ ਜਿਹੜਾ ਉਹ ਕੀਤਾ ਜਾਊਗਾ। ਪੁਲਿਸ ਐਕਟਿਵਲੀ ਔਰ ਇਫੈਕਟਿਵਲੀ ਕੰਮ ਕਰ ਰਹੀ ਹੈ ਔਰ ਇਸ ਸਾਰੀ ਬਿਮਾਰੀ ਨੂੰ, ਇਹ ਗੁੰਡਾਗਰਦੀ ਨੂੰ, ਇਹ ਗੈਂਗਸਟਰਿਜ਼ਮ ਨੂੰ, ਇਹਨੂੰ ਖਤਮ ਕਰਨ ਦੇ ਵਿੱਚ ਸਰਕਾਰ ਲੱਗੀ ਹੋਈ ਹੈ ਔਰ
ਇਹ ਵਾਰਦਾਤਾਂ ਹੋ ਰਹੀਆਂ ਵਾ।
ਦੁੱਖ ਦਾ ਜੀ ਅਸੀਂ ਕੀ ਕਹਿ ਸਕਦੇ ਹਾਂ, ਸਾਡਾ ਤਾਂ ਮੁੱਦਾ ਪ੍ਰਭਾਵ ਸਭ ਕੁਝ ਘਰ ਹੀ ਬੁੱਢਾ ਹੋ ਗਿਆ ਸਾਡਾ, ਅਸੀਂ ਕੀ ਕਹਿ ਸਕਦੇ ਹਾਂ।
ਦੱਸਿਆ ਜਾ ਰਿਹਾ ਬੜੇ ਹੀਰੇ ਬੰਦੇ ਸੀਗੇ ਇਸ ਇਲਾਕੇ ਦੇ, ਮੰਨੇ ਪਰਮੰਨੇ ਸੀਗੇ।
ਕੋਈ ਹੀਰੇ ਤਾਂ ਹੈਗੇ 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 ਤਾਂ ਹੀਰੇ ਹੈਗੇ ਤੇ ਤੁਸੀਂ ਵੇਖੋ ਵੇਂਹਦੇ ਜੀ ਸਾਰਾ ਕੁਝ।
ਕੀ ਮੰਗ ਕਰਦੇ ਹੋ?
ਮੰਗ ਤਾਂ ਅਸੀਂ ਇਹ ਕਰਦੇ ਹਾਂ ਵੀ ਇਹ ਕੰਮ ਬੰਦ ਹੋਣੇ ਚਾਹੀਦੇ, ਸਰਕਾਰਾਂ ਤੋਂ ਕਰਾਉਣੇ ਚਾਹੀਦੇ, ਤਗੜੇ ਹੋ ਕੇ ਇਹਨਾਂ ਨੂੰ ਮੱਲਾ ਮਾਰਨਾ ਚਾਹੀਦਾ। ਕੰਮ ਬੰਦ ਨਾ ਹੋਇਆ ਤੇ ਇੱਥੇ ਦੁਨੀਆ ਦਾ ਰਹਿਣਾ ਮੁਸ਼ਕਲ ਹੋ ਜਾਊਗਾ।
ਪ੍ਰਧਾਨ ਜੀ ਨੇ ਕੀ ਵਿਸ਼ਵਾਸ ਦਵਾਇਆ ਜੀ?
ਪ੍ਰਧਾਨ ਜੀ ਨੇ ਬਹੁਤ ਵਿਸ਼ਵਾਸ ਦਵਾਇਆ ਜੀ, ਸਭ ਕੁਝ ਕੀਤਾ ਉਹਨੇ, ਬੋਲਿਆ ਹਾਂ।